ਅੱਗੇ ਜਗਰ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਵਿਸ਼ਾਲ ਮੁਹੱਲਾ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਫਤਿਹਗੜ੍ਹ ਸਾਹਿਬ ਦੇ ਮੈਦਾਨ ਵਿੱਚ ਕੱਢਿਆ ਗਿਆ ਹੈ ਤੇ ਇਸ ਮੈਦਾਨ ਦੇ ਵਿੱਚ ਵੱਡੀ ਗਿਣਤੀ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਗੱਤਕੇ ਅਤੇ ਘੋੜਸਵਾਰੀ ਦੇ ਦਿਲਕਸ਼ ਜੌਹਰ ਦਿਖਾਏ ਗਏ ਹਨ ਤੇ ਸਮੁੱਚੀਆਂ ਜੋ ਸੰਗਤਾਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਹਨ, ਉਹਨਾਂ ਵੱਲੋਂ ਇਹਨਾਂ ਜੋ ਨਿਹੰਗ ਸਿੰਘਾਂ ਵੱਲੋਂ ਜੰਗਜੂ ਕਰਤੱਵ ਦਿਖਾਏ ਗਏ ਹਨ, ਉਹਨਾਂ ਦੀ ਖੂਬ ਪ੍ਰਸ਼ੰਸਾ ਕੀਤੀ ਜਾ ਰਹੀ ਹੈ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਭੂ ਨਾ ਛਾਡੈ ਖੇਤ। ਕਲਗੀਧਰ ਪਿਤਾ ਪੰਥ ਦੇ ਵਾਲੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਫਰਿੰਦ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਤਿਕਾਰਯੋਗ ਮਾਤਾ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਸ਼ਹੀਦੀ ਫਤਿਹਗੜ੍ਹ ਦੀ ਧਰਤੀ ਤੇ, ਔਰ ਗੁਰੂ ਕਾ ਖਾਲਸਾ ਪੰਥ ਹਰ ਸਾਲ ਦੀ ਤਰ੍ਹਾਂ ਸਾਰਾ ਵਿਸ਼ਵ ਦੇ ਅੰਦਰ ਸੰਗਤਾਂ ਆ ਕੇ ਇੱਥੇ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀਆਂ ਨੇ। ਉੱਥੇ ਹੀ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ 'ਚ ਵਿਸ਼ੇਸ਼ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਤੇ ਨਾਲ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਤਰਨੇ ਦਲ ਸਾਰੇ ਤਿਆਰ ਬਰ ਤਿਆਰ ਜੋ ਮਾਤਾ ਜੀ ਔਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਮਹਾਨ ਮਹੱਲਾ ਸਜਾਉਂਦੇ ਹਨ, ਜਿਸ ਦੇ ਤੁਸੀਂ ਦਰਸ਼ਨ ਕੀਤੇ ਨੇ। ਸਿੰਘ ਪੂਰੇ ਤਿਆਰ ਬਰ ਤਿਆਰ ਨੀਲੇ ਨਿਸ਼ਾਨਾਂ ਦੀ ਰਹਿਨਮਾਈ ਹੇਠ ਔਰ ਸਾਰਾ ਗੁਰੂ ਕਾ ਖਾਲਸਾ ਪੰਥ ਜੋ ਮਹੱਲੇ ਚੜ੍ਹਿਆ ਹੈ ਔਰ ਸ਼ਹੀਦਾਂ ਨੂੰ ਸਮਰਪਿਤ ਜੋ ਆਪਣੀਆਂ ਹਾਜ਼ਰੀਆਂ ਲਵਾ ਕੇ ਸਾਰੇ ਹੀ ਅਸਥਾਨਾਂ ਤੇ ਪਰਿਕਰਮਾ ਕਰਕੇ ਜੋ ਸਟੇਡੀਅਮ ਵਿਖੇ ਜਾ ਕੇ ਖਾਲਸੇ ਨੇ ਜਾਹੋ ਜਲਾਲ ਦੇ ਜਿਹੜਾ ਹੈ ਘੋੜਸਵਾਰੀ ਨੇਜੇਬਾਜ਼ੀ ਦੇ ਗੱਤਕੇ ਦੇ ਜੌਹਰ ਦਿਖਾਉਣੇ ਹਨ। ਆਪ ਸੰਗਤਾਂ ਦੇਖੋ ਔਰ ਜਿਹੜੀਆਂ ਸੰਗਤਾਂ ਨਹੀਂ ਪਹੁੰਚ ਚੁੱਕੀਆਂ ਉਹ ਇਹ ਆਪਣਾ ਨੈੱਟ ਤੇ ਜੋ ਸੋਸ਼ਲ ਮੀਡੀਆ ਤੇ ਵੇਖ ਕੇ ਵੀ ਤੁਸੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਔਰ ਧੰਨ ਧੰਨ ਕਲਗੀਧਰ ਪਿਤਾ ਪੰਥ ਦਾ ਵਾਲੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਤੇ ਨਵਾਜਿਆ ਗੁਰੂ ਕਾ ਖਾਲਸਾ ਪੰਥ ਹੈ, ਜੋ ਹਰ ਚੱਕਰਵਰਤੀ ਰਹਿ ਕੇ ਹਰ ਜੋੜ ਮੇਲਿਆਂ ਤੇ ਪਹੁੰਚ ਕੇ ਹਰ ਸਥਾਨਾਂ ਤੇ ਪਹੁੰਚ ਕੇ ਔਰ ਸਿੱਖੀ ਦਾ ਪ੍ਰਚਾਰ ਕਰਦਾ ਹੈ ਔਰ ਵਿਸ਼ੇਸ਼ ਜੋ ਖਾਲਸਾ ਮਹੱਲੇ ਔਰ ਜੋੜ ਮੇਲੇ ਮਨਾਉਂਦਾ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਔਰ
ਮਹੱਲੇ ਦੇ ਜੋਸ਼ ਕਰਕੇ ਦੇਖੋ ਜੀ, ਸੰਗਤਾਂ ਵੱਲੋਂ ਫੌਜਾਂ ਦੇ ਨਾਲ ਜੋਸ਼ ਆ ਗਿਆ ਸਾਰੀ ਫੌਜ ਦੇ ਵਿੱਚ ਜੀ।
ਹਾਂ, ਖੇਡਿਆ ਕਿ ਬੱਲਾ ਪੂਰਾ ਖੇਡਿਆ ਗਿਆ ਜੀ,
ਪੂਰਾ ਖੇਡਿਆ ਜਾ ਰਿਹਾ ਜੀ। ਦੇਖੋ ਘੋੜਸਵਾਰ ਫੌਜਾਂ, ਲਾਡਲੀਆਂ ਫੌਜਾਂ ਦੇਖੋ, ਗੁਰੂ ਦੀਆਂ ਲਾਡਲੀਆਂ ਫੌਜਾਂ ਉੱਧਰ ਵੀ ਦੇਖੋ, ਚਾਰੇ ਪਾਸੇ ਦੇਖੋ, ਜਿੱਧਰ ਜਿੱਧਰ ਨਿਗਾਹ ਮਾਰਦੇ ਉੱਧਰ ਲਾਡਲੀਆਂ ਹੀ ਫੌਜਾਂ ਫੌਜਾਂ। ਜੋਸ਼ ਆ ਗਿਆ ਫੌਜਾਂ ਵਿੱਚ, ਪੂਰਾ ਆਨੰਦ ਆ ਰਿਹਾ ਜੀ।
ਪੂਰਾ ਆਨੰਦ ਆ ਰਿਹਾ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੇ ਹੀ ਤਰਨੇ ਦਲਾਂ ਵੱਲੋਂ ਜਿਹੜਾ ਗੁਰਦੁਆਰਾ ਭਵਾਨਗੜ੍ਹ ਸਾਹਿਬ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਵਿਸ਼ਾਲ ਮਹੱਲਾ ਜਿਹੜਾ ਆਰੰਭ ਹੋਣ ਲੱਗਿਆ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿੱਥੇ ਬੇਨਤੀ ਕਰਦਾ, ਆਓ ਆਪਾਂ ਸਾਰੇ ਜਿੱਥੇ ਕੱਲ੍ਹ ਵੀ ਪਾਲਕੀ ਸਾਹਿਬ ਦੇ ਉਹ ਮਹਾਨ ਸ਼ਹੀਦਾਂ ਦੇ ਦਰਸ਼ਨ ਕੀਤੇ ਤੇ ਹੁਣ ਜਿਹੜੇ ਮਹੱਲੇ ਦੇ ਵਿੱਚ ਆਪਾਂ ਦਰਸ਼ਨ ਦਿਦਾਰੇ ਕਰਨੇ ਨੇ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੇ ਵਿਸ਼ਾਲ ਮਹੱਲੇ ਖੇਡੇ ਜਾ ਰਹੇ ਨੇ। ਸੋ ਸਾਰੀਆਂ ਗੁਰਸਿੱਖ ਸੰਗਤਾਂ ਆਪਣੀਆਂ ਆਪਣੀਆਂ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਹਾਜ਼ਰੀਆਂ ਲਵਾਈਏ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਜਿਹੜਾ ਮਹੱਲਾ ਜਿੱਤ ਦੀ ਨਿਸ਼ਾਨੀ ਹੈ। ਜਦੋਂ ਵਜੀਦ ਖਾਨ ਨੂੰ ਸੋਧ ਕੇ ਖਾਲਸਾ ਪੰਥ ਬੁੱਢਾ ਦਲ ਨੇ ਸਰਹੰਦ ਥੇਹ ਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਝੁਲਾਏ ਸੀ, ਤੇ ਆਪਾਂ ਉਹ ਸਮਾਂ ਵੀ ਯਾਦ ਰੱਖਣਾ। ਤੇ ਨਾਲ ਹੀ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਹੁਣ ਜਿਹੜਾ ਮਹਾਨ ਮਹੱਲਾ ਆਰੰਭ ਹੋ ਰਿਹਾ, ਸਾਰਿਆਂ ਨੂੰ ਆਓ ਸਿਰ ਝੁਕਾ ਕੇ ਆਪਾਂ ਸਾਹਿਬਜ਼ਾਦਿਆਂ ਦੇ ਸ਼ਹੀਦਾਂ ਦੀ ਧਰਤੀ ਨੂੰ ਨਮਸਕਾਰ ਕਰੀਏ, ਪ੍ਰਣਾਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jagdev Singh, P T C News, Fatehgarh Sahib.